ਹਾਂਜੀ ਦੋਸਤੋ, ਪੰਜਾਬ ਵਿੱਚ ਇੱਕ NRI ਦੀ ਕੋਠੀ ਦੱਬਣ ਦਾ ਮਾਮਲਾ ਅਖੀਰ ਨੂੰ ਸੁਲਝ ਗਿਆ, ਉਹਦੀਆਂ ਚਾਬੀਆਂ ਮਿਲ ਗਈਆਂ। ਚਲੋ ਚੰਗੀ ਗੱਲ ਹੋਈ, ਸਰਕਾਰ ਜਾਗ ਗਈ, ਲੋਕ ਜਾਗ ਗਏ ਤੇ ਇੱਕ ਤਰ੍ਹਾਂ ਦੀ ਹਿੰਮਤ ਮਿਲੀ ਲੋਕਾਂ ਨੂੰ ਇਸ ਤਰ੍ਹਾਂ ਦੇ ਧੱਕਿਆਂ ਦੇ ਖਿਲਾਫ ਲੜਨ ਦੀ। ਇਹ ਨਹੀਂ ਹੈ ਕਿ ਇਹ ਪਹਿਲੀ ਵਾਰ ਹੋਇਆ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਹੋਇਆ, ਇਹ ਪਹਿਲਾਂ ਵੀ ਅਕਸਰ ਹੁੰਦਾ ਰਿਹਾ, ਪਰ ਨਾ ਤਾਂ ਸਰਕਾਰਾਂ ਜਾਗੀਆਂ ਤਾਂ ਨਾ ਲੋਕਾਂ ਨੇ ਇੰਨਾ ਕੋਈ ਕਿਸੇ ਦੀ ਸਪੋਰਟ ਵਿੱਚ ਖੜ੍ਹੇ। ਹਜ਼ਾਰਾਂ NRI ਧੱਕੇ ਖਾ ਕੇ, ਕੋਰਟਾਂ ਜਾ ਕੇ, ਐਪਲੀਕੇਸ਼ਨਾਂ ਪਾ ਕੇ, ਕਮਿਸ਼ਨਾਂ ਦੇ ਜਾ ਕੇ ਥੱਕ ਹਾਰ ਕੇ ਔਣੇ ਪੌਣੇ ਦਾਮ ਜੋ ਵੀ ਉਹਨਾਂ ਨੂੰ ਮਿਲਿਆ ਉਹ ਵੇਚ ਕੇ ਆਪਣੀਆਂ ਪ੍ਰਾਪਰਟੀਆਂ ਨਿਕਲ ਗਏ ਔਰ ਕਿਸੇ ਨੇ ਉਹਨਾਂ ਦੀ ਬਾਂਹ ਨਹੀਂ ਫੜੀ। ਹੁਣ ਚਲੋ ਮਸਲਾ ਸੁਲਝ ਗਿਆ। ਵੱਡੀ ਤਾਕਤ ਦੇਖਣ 'ਚ ਇੱਥੇ ਆਈ ਜੋ ਸੋਸ਼ਲ ਮੀਡੀਆ ਦੀ ਹੈ। ਸੋਸ਼ਲ ਮੀਡੀਆ ਦਾ ਸਹੀ ਇਸਤੇਮਾਲ ਪਹਿਲੀ ਵਾਰ ਹੋਇਆ ਕਿਸੇ ਦੇ ਹੱਕਾਂ 'ਚ ਖੜ੍ਹਨ ਲਈ, ਨਾ ਕਿ ਕੂੜ ਪ੍ਰਚਾਰ ਲਈ, ਗਾਲਾਂ ਕੱਢਣ ਲਈ, ਜੋ ਇਸ ਦਾ ਮਕਸਦ ਨਹੀਂ ਹੈ। ਉਹ ਲੋਕ ਸੋਚ ਲੈਣ ਵੀ ਜਿਹੜੇ ਗਲਤ ਭਾਸ਼ਾ ਦਾ ਪ੍ਰਯੋਗ ਕਰਦੇ ਆ, ਗਲਤ ਕੁਛ ਲਿਖਦੇ ਆ, ਫੇਕ ਚੀਜ਼ਾਂ ਪਾਉਂਦੇ ਆ, ਫੇਕ ID ਬਣਾਉਂਦੇ ਆ, ਵੀ ਉਹਨਾਂ ਵਾਸਤੇ ਇੱਥੇ ਕੋਈ ਜਗ੍ਹਾ ਨਹੀਂ ਹੈ। ਸੱਚ ਦੇ ਨਾਲ ਅਸਲੀ ID ਤੋਂ ਖੜ੍ਹਨ ਵਾਲੇ ਬੰਦਿਆਂ ਦੀ ਹੀ ਕੀਮਤ ਹੈ, ਕਿਉਂਕਿ ਉਹ ਹਰ ਗੱਲ ਦਾ ਤਰਕ ਨਾਲ ਜਵਾਬ ਦੇ ਸਕਦੇ। ਹੁਣ ਕੁਛ ਲੋਕ ਨਾਰਾਜ਼ ਨੇ ਕਿ ਉਸ ਬੀਬੀ ਨੇ ਸਰਕਾਰ ਦਾ ਧੰਨਵਾਦ ਕਿਉਂ ਕੀਤਾ। ਦੋਸਤੋ, ਲੱਗਦਾ ਹੈ ਸਾਨੂੰ ਵੀ ਉਹਨੇ ਸਰਕਾਰ ਦਾ ਧੰਨਵਾਦ ਕਿਉਂ ਕੀਤਾ, ਸਰਕਾਰ ਨੇ ਨਹੀਂ ਕੀਤਾ। ਪਰ ਜੇ ਆਪਾਂ ਇੱਕ ਮਜਬੂਰ ਬੰਦੇ ਦੇ ਵੱਲੋਂ ਸੋਚੀਏ, ਜਦੋਂ ਮਜਬੂਰੀ 'ਚ ਫਸਿਆ ਹੁੰਦਾ ਇਸ ਤਰ੍ਹਾਂ ਦੇ ਆਪਦੇ ਕੰਮ ਧੰਦੇ ਛੱਡ ਕੇ ਵਿਦੇਸ਼ਾਂ 'ਚੋਂ ਉਹ ਇੱਥੇ ਆ ਕੇ ਬੈਠਿਆ ਹੈ, ਉਹ ਆਪਦੇ ਗਲੀ ਦੇ ਗੁੰਡਿਆਂ ਨੂੰ ਵੀ ਜੀ ਕਹਿਣਾ ਪੈਂਦਾ ਹੈ ਤੇ ਉਹਨਾਂ ਦਾ ਵੀ ਧੰਨਵਾਦ ਕਰਨਾ ਪੈਂਦਾ ਹੈ ਮਸਲਾ ਸੁਲਝਣ ਤੋਂ ਬਾਅਦ, ਤਾਂ ਜੋ ਇੱਕ ਵਾਰੀ ਉਸ ਮਸਲੇ 'ਚੋਂ ਨਿਕਲ ਕੇ ਆਪਦਾ ਕੋਈ ਹੱਲ ਕਰ ਜਾਵੇ। ਇੱਥੇ ਹੈਰਾਨੀ ਦੀ ਗੱਲ ਇਹ ਹੋਈ ਕਿ ਜਿੱਥੇ ਆਪੋਜੀਸ਼ਨ ਨੂੰ ਇਹ ਮਸਲਾ ਚੱਕਣਾ ਚਾਹੁੰਦਾ ਸੀ, ਆਪੋਜੀਸ਼ਨ ਤੋਂ ਨਾ ਕਾਂਗਰਸ ਨਾ ਅਕਾਲੀ ਕਿਸੇ ਨੇ ਵੀ ਹਾਂ ਦਾ ਨਾਰਾ ਨਹੀਂ ਮਾਰਿਆ। ਹਾਂ, ਇੱਕੋ ਇੱਕ ਜੇ ਲੀਡਰਾਂ 'ਚੋਂ ਆਪਾਂ ਗੱਲ ਕਰੀਏ ਤੇ ਸੁਖਪਾਲ ਸਿੰਘ ਖਹਿਰਾ ਡਟ ਕੇ ਖੜ੍ਹੇ ਤੇ ਅਖੀਰ ਤੱਕ ਡਟ ਕੇ ਉਹਨਾਂ ਨੇ ਸਪੋਰਟ ਵੀ ਕੀਤੀ। ਤੇ ਹੋਰ ਕਈ ਵੀਰ ਨੇ, ਮੈਨੂੰ ਲੱਗਦਾ ਨਾਮ ਨਹੀਂ ਸ਼ਾਇਦ ਮੈਨੂੰ ਪਤਾ, ਜਿਨ੍ਹਾਂ ਨੇ ਤਹਿਸੀਲਾਂ 'ਚੋਂ ਇਹ ਡਾਕੂਮੈਂਟ ਕਢਾਏ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਇੱਕ ਇੱਕ ਡਾਕੂਮੈਂਟ ਸੋਸ਼ਲ ਮੀਡੀਆ 'ਤੇ ਲਿਆਂਦਾ, ਜੋ ਬਾਕੀ ਲੋਕਾਂ ਨੇ ਸਾਡੇ ਵਰਗਿਆਂ ਨੇ ਸ਼ੇਅਰ ਕੀਤਾ। ਹਾਲਾਂਕਿ ਡਾਕੂਮੈਂਟ ਕੱਢ ਕੇ ਲਿਆਉਣ 'ਚ ਸਾਡਾ ਕੋਈ ਯੋਗਦਾਨ ਨਹੀਂ ਸੀ, ਪਰ ਅਸੀਂ ਸਿਰਫ ਸ਼ੇਅਰ ਹੀ ਕੀਤੇ। ਇੱਕ ਇੱਕ ਚੀਜ਼ ਜੋ ਬੀਬੀ ਦੇ ਕਥਨੀ ਔਰ ਕਰਨੀ ਨੂੰ ਔਰ ਕਰਮ ਸਿੰਘ ਦੀਆਂ ਚਾਲਾਂ ਨੂੰ ਨਕਾਬ ਕਰਦੀ ਰਹੀ, ਉਹ ਬਹੁਤ ਸਾਰੇ ਵੀਰਾਂ ਨੇ ਜਿਹੜੇ ਨੇ, ਅੱਕੀ ਗਿੱਲ ਵੀ ਹੈ, ਹੋਰ ਵੀ ਨੇ, ਜਿਨ੍ਹਾਂ ਨੇ ਇਹ ਚੀਜ਼ਾਂ ਨੂੰ ਅੱਗੇ ਲਿਆਂਦਾ। ਹਰਮਿਲਾਪ ਗਰੇਵਾਲ, ਜੋ ਕੁਛ ਮੇਰੇ ਨਾਮ ਯਾਦ ਆਉਂਦੇ ਨੇ, ਕੁਛ ਦਾ ਮੈਨੂੰ ਨਾਮ ਵੀ ਨਹੀਂ ਯਾਦ, ਮਾਫ ਕਰਨਾ। ਮੈਂ ਜ਼ਰੂਰ ਜੇ ਮੈਨੂੰ ਪਤਾ ਹੁੰਦਾ ਵੀ ਉਹ ਕਾਗਜ਼ ਲੈ ਕੇ ਆਉਣੇ, ਜੇ ਲੁਧਿਆਣੇ ਦੇ ਕਈ ਵੀਰ ਨੇ ਤੇ ਜ਼ਰੂਰ ਉਹਨਾਂ ਦੇ ਨਾਂ ਸ਼ੇਅਰ ਕਰਦਾ।
ਤੇ ਜਦੋਂ ਬੰਦਾ ਅੱਕਿਆ ਹੁੰਦਾ, ਟੁੱਟਿਆ ਹੁੰਦਾ, ਉਹ ਤੋਂ ਕੋਈ ਵੀ ਬੰਦਾ ਧੰਨਵਾਦ ਕਰਾ ਜਾਂਦਾ ਹੈ। ਤੇ ਇਹ ਪਹਿਲਾਂ ਵੀ ਹੁੰਦਾ ਰਿਹਾ, ਕੋਈ ਨਵੀਂ ਗੱਲ ਨਹੀਂ ਹੈ। ਪਰ ਅਸਲ ਸੱਚਾਈ ਕੀ ਹੈ, ਉਹ ਸਭ ਨੂੰ ਪਤਾ ਹੈ, ਕੌਣ ਖੜਿਆ ਤੇ ਕਿਹਨੇ ਡਿਲੇ ਕੀਤੀ, ਅਖੀਰ ਸਰਕਾਰ ਕਿਉਂ ਮੰਨੀ। ਦਿਨੋਂ ਦਿਨ ਗਿਰ ਰਹੀ ਸਾਖ ਤੇ ਹੁੰਦੀ ਕੁੱਤੇ ਖਾਣੀ ਤੋਂ ਬਚਣ ਲਈ ਆਖਰ ਨੂੰ ਸਰਕਾਰ ਨੂੰ ਕਿਸੇ ਨੇ ਸਲਾਹ ਦਿੱਤੀ ਔਰ ਇਹ ਮਸਲਾ ਹੱਲ ਹੋਇਆ। ਹਾਲਾਂਕਿ ਸਰਕਾਰ ਪਹਿਲਾਂ ਵੀ ਇੰਟਰਵੀਨ ਕਰ ਸਕਦੀ ਸੀ, ਪਰ ਇਹ ਜਿਹੜੀ ਪਾਲਿਸੀ ਹੈ ਕਿ ਸਾਡਾ MLA ਆ ਉਹ ਗਲਤ ਨਹੀਂ ਹੋ ਸਕਦਾ, ਬਿਲਕੁਲ ਗਲਤ ਹੈ। ਅੱਗੇ ਵੀ ਹੁੰਦਾ ਰਿਹਾ ਹੈ, MLA ਦੀ ਸਰਕਾਰਾਂ ਅੰਨ੍ਹੇਵਾਹ ਸਪੋਰਟ ਕਰਦੇ ਰਹੇ, ਔਰ ਇਸੇ ਕਰਕੇ ਉਹ ਪਾਰਟੀਆਂ ਦੀ ਸਾਖ ਗਿਰੀ ਆ, ਉਹ MLA ਦੀ ਸਾਖ ਗਿਰੀ ਆ। ਵੀਰੋ, ਬੀਬੀ ਤੇ ਗੁੱਸਾ ਨਾ ਕਰੋ, ਉਹ ਮਜਬੂਰ ਸੀ, ਉਹਨਾਂ ਦੀ ਮਜਬੂਰੀ ਸੀ ਔਰ ਸਰਕਾਰ ਨਾਲ ਪੰਗੇ ਲੈਣੇ। ਦੇਖੋ, ਅਸੀਂ ਤੇ ਜਦੋਂ ਫਸੇ ਹੁੰਨੇ ਆ ਤੇ ਮਸਲਾ ਸੁਲਝਦਾ ਦੇਖ ਕੇ ਜੇ ਕੋਈ ਵਿੱਚ ਪੈ ਕੇ ਸੁਲਝਾ ਦਿੰਦਾ, ਜਿਹੜਾ ਗੁੰਡਾ ਬਦਮਾਸ਼ ਵੀ ਹੁੰਦਾ ਉਹਦਾ ਵੀ ਇੱਕ ਵਾਰੀ ਮੂੰਹੋਂ ਧੰਨਵਾਦ ਕਰਨਾ ਪੈ ਜਾਂਦਾ। ਮਜਬੂਰੀ ਹੁੰਦੀ ਹੈ, ਕਿਉਂਕਿ ਤੁਸੀਂ ਉੱਥੇ ਰਹਿਣਾ, ਆਉਂਦੇ ਜਾਂਦੇ ਰਹਿਣਾ, ਤੁਹਾਡੀਆਂ ਪ੍ਰਾਪਰਟੀਆਂ ਨੇ, ਫਿਰ ਗੁੱਸਾ ਕਾਹਦਾ? ਹੁਣ ਉਹਨਾਂ ਨੇ ਧੰਨਵਾਦ ਕਰਤਾ, ਠੀਕ ਹੈ। ਔਰ ਇਹ ਤਾਂ ਫਿਰ ਵੀ ਸਰਕਾਰ ਸੀ, CM ਨੇ ਵੱਡਾ ਅਹੁਦਾ ਹੈ ਤੇ ਚਲੋ ਕੋਈ ਮਾੜੀ ਗੱਲ ਨਹੀਂ ਹੈ, ਚੰਗੇ ਗੱਲ ਦੀ ਧੰਨਵਾਦ ਕਰਨਾ। ਪਰ ਹੋਰ ਬਾਕੀ ਵੀਰਾਂ ਦਾ ਵੀ ਉਹਨਾਂ ਨੇ ਸਾਰਿਆਂ ਦਾ ਕੀਤਾ, ਜ਼ਿਕਰ ਕੀਤਾ, ਇਸ ਕਰਕੇ ਗੁੱਸਾ ਨਾ ਕੱਢੋ। ਬੀਬੀ ਨੇ ਇੱਕ ਐਗਜ਼ਾਮਪਲ ਸੈੱਟ ਕੀਤੀ, ਆਪਾਂ ਐਪਰੀਸ਼ੀਏਟ ਕਰੀਏ। ਇੱਕ NRIਆਂ ਵਾਸਤੇ ਐਗਜ਼ਾਮਪਲ ਦਿੱਤਾ ਵੀ ਜੇ ਤੁਸੀਂ ਆਪਦਾ ਦ੍ਰਿੜ ਨਿਸ਼ਚੇ ਨਾਲ ਇੱਥੇ ਆ ਜਾਓਗੇ, ਡਟ ਜਾਓਗੇ, ਦਫ਼ਤਰਾਂ 'ਚ ਗੇੜੇ ਮਾਰਨ ਨੂੰ ਤਿਆਰ ਰਹੋਗੇ, ਤੁਹਾਡੀ ਕੋਈ ਪ੍ਰਾਪਰਟੀ ਦੱਬ ਨਹੀਂ ਸਕਦਾ, ਚਾਹੇ ਉਹ ਕਿੱਡਾ ਹੀ ਸ਼ਾਤਰ ਨਾ ਹੋਵੇ, ਕਿੱਡੀ ਉਹਦੀ ਪਾਵਰ ਨਾ ਹੋਵੇ, ਕਿਉਂਕਿ ਲੋਕ ਤੁਹਾਡੇ ਨਾਲ ਖੜਨਗੇ ਜੇ ਤੁਸੀਂ ਖੜੋਗੇ। ਜੇ ਸਿਰਫ ਤੁਸੀਂ ਉੱਥੇ ਬੈਠ ਕੇ ਐਪਲੀਕੇਸ਼ਨਾਂ ਪਾਓਗੇ, ਉਹ ਤੁਹਾਡੀਆਂ NRIਆਂ ਕਮਿਸ਼ਨਾਂ 'ਚ ਫਲਾਣਾ ਹੀਅਰਿੰਗਾਂ ਲੱਗਦੀਆਂ ਰਹਿਣਗੀਆਂ, ਕੋਈ ਨਹੀਂ। ਆਪਾਂ ਕੋਰਟਾਂ 'ਚ ਬਥੇਰੇ ਸਮਝੌਤੇ ਕਰਦੇ ਹਾਂ, 7-8 8 ਸਾਲ ਤਰੀਕਾਂ ਪੈ ਕੇ ਸਮਝੌਤੇ ਕਰ ਲੈਂਦੇ ਹਾਂ ਤੇ ਸਮਝੌਤਾ ਕਰਾਉਣ ਵਾਲੇ ਨੂੰ ਧੰਨਵਾਦ ਕਹਿੰਦੇ ਹਾਂ। ਤੇ ਬੀਬੀ ਤੇ ਗੁੱਸਾ ਨਾ ਕੱਢੋ, ਉਹਦੀ ਸਿਚੁਏਸ਼ਨ ਨੂੰ ਸਮਝੋ, ਉਹਦੀ ਸਿਚੁਏਸ਼ਨ 'ਚ ਆਪਦੇ ਆਪ ਨੂੰ ਪਾ ਕੇ ਦੇਖੋ ਕਿਸ ਚੀਜ਼ 'ਚੋਂ ਗੁਜ਼ਰੇ ਨੇ। ਧੰਨਵਾਦ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਸਪੋਰਟ ਕੀਤੀ ਤੇ ਇਹ ਵੀਡੀਓ ਦੇਖਣ ਵਾਸਤੇ ਧੰਨਵਾਦ।